ਅੱਜ ਬਲੀਦਾਨ ਦਿਵਸ
ਜੀ, 21 ਅਕਤੂਬਰ ਦਾ ਜਿਹੜਾ ਦਿਨ ਹੈ, ਇਹ 1959 ਤੋਂ ਸ਼ੁਰੂ ਹੋਇਆ, ਜਦੋਂ ਇੱਕ ਸੀਆਰਪੀਐਫ ਦੀ ਟੁਕੜੀ ਦੇ ਉੱਪਰ ਚੀਨੀ ਸੈਨਾ ਨੇ ਫਾਇਰਿੰਗ ਕੀਤੀ ਸੀ। ਉਦੋਂ ਤੋਂ ਇਸ ਦੇਸ਼ ਨੂੰ ਇਸ ਤਰ੍ਹਾਂ ਮੰਨਿਆ ਗਿਆ ਹੈ ਵੀ ਅਸੀਂ ਆਪਣੇ ਹਰ ਸਾਲ ਦੇ ਵਿੱਚ ਜਿਹੜੇ ਜਿਹੜੇ ਸਾਡੇ ਸਿਪਾਹੀਆਂ ਨੇ, ਅਫਸਰਾਂ ਨੇ ਬਲੀਦਾਨ ਦਿੱਤਾ ਹੈ ਦੇਸ਼ ਦੇ ਵਾਸਤੇ, ਜਿਹਨੂੰ ਅਸੀਂ ਸੁਪਰੀਮ ਸੈਕਰੀਫਾਈਸ ਕਹਿੰਦੇ ਹਾਂ, ਵੀ ਆਪਣੀ ਜਾਨ ਵਾਰ ਕੇ ਦੇਸ਼ ਦੀ ਰੱਖਿਆ ਕੀਤੀ ਹੈ, ਉਹ ਦੇਸ਼ ਲਈ ਉਹਦੀ ਯਾਦ ਦੇ ਵਿੱਚ ਇਹ ਦਿਵਸ ਮਨਾਇਆ ਜਾਂਦਾ ਹੈ। ਇਸ ਦਿਨ ਅਸੀਂ ਆਪਣੇ ਜ਼ਿਲ੍ਹੇ ਦੇ ਜਿੰਨੇ ਵੀ ਸਾਡੇ ਤਕਰੀਬਨ 35 ਦੇ ਕਰੀਬ ਪਰਿਵਾਰ ਹਨ, ਜਿਨ੍ਹਾਂ ਨੇ ਅੱਤਵਾਦ ਦੇ ਟਾਈਮ ਦੇ ਵਿੱਚ ਜਾਂ ਕੋਵਿਡ ਦੇ ਟਾਈਮ ਦੇ ਵਿੱਚ, ਅਲੱਗ-ਅਲੱਗ ਟਾਈਮਾਂ ਦੇ ਵਿੱਚ ਆਪਣੀ ਜਾਨ ਦੇ ਕੇ ਦੇਸ਼ ਦੀ ਰੱਖਿਆ ਕੀਤੀ ਹੈ, ਉਸ ਦੇ ਲਈ ਅੱਜ ਅਸੀਂ ਸਾਰੇ ਪਰਿਵਾਰਾਂ ਨੂੰ ਇੱਥੇ ਬੁਲਾਇਆ ਸੀਗਾ। ਪੁਰਾਣੇ ਸ਼ਹੀਦਾਂ ਨੂੰ ਜਿਹੜੀ ਹੈਗੀ ਹੈ ਸ਼ਰਧਾਂਜਲੀ ਭੇਂਟ ਕੀਤੀ ਗਈ ਅਤੇ ਨਵੇਂ ਪਰਿਵਾਰਾਂ ਦੀ, ਜਿਹੜੇ ਜਿਹੜੇ ਪਰਿਵਾਰ ਨੇ ਸ਼ਹੀਦ ਪਰਿਵਾਰ, ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਕਿ ਕਿਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਹੈ, ਕੀ ਹੈਗੀ ਹੈ, ਉਹਨਾਂ ਨੂੰ ਅਸੀਂ ਹੱਲ ਕਰਨ ਲਈ ਹੁਣ ਵਚਨਬੱਧ ਹਾਂ।
ਸਰ, ਕੁਝ ਪਰਿਵਾਰਾਂ ਵੱਲੋਂ ਜਿਵੇਂ ਨੌਕਰੀ ਨੂੰ ਲੈ ਕੇ ਜਾਂ ਕੁਝ ਹੋਰ ਵੀ ਪਰੇਸ਼ਾਨੀਆਂ ਆਉਂਦੀਆਂ ਨੇ, ਕਿਸ ਤਰ੍ਹਾਂ ਦੇ ਫੇਸ
ਜੀ, ਅਲੱਗ-ਅਲੱਗ ਪਰਿਵਾਰਾਂ ਦੀ ਦੇਖੋ ਅਲੱਗ-ਅਲੱਗ ਦਿੱਕਤਾਂ ਹੈਗੀਆਂ। ਕਿਸੇ ਨੂੰ ਨਹੀਂ, ਉਹਨਾਂ ਦੀ ਕਿਸੇ ਨਾ ਕਿਸੇ ਪੰਜਾਬ ਸਰਕਾਰ ਦੀ ਬੜੀ ਪਾਲਿਸੀ ਕਲੀਅਰ ਹੈਗੀ ਵੀ ਹਰੇਕ ਸ਼ਹੀਦ ਜਿੱਥੋਂ ਹੋਇਆ ਉਹਦੇ ਪਰਿਵਾਰ ਨੂੰ ਇੱਕ ਇੱਕ ਨੌਕਰੀ ਦਿੱਤੀ ਗਈ ਹੈ।
ਕੁਝ ਬੱਚਿਆਂ ਨੂੰ ਹਾਲੇ ਤੱਕ ਸਟਿਲ ਜੌਬਸ ਨਹੀਂ ਮਿਲੀਆਂ।
ਲੇਕਿਨ ਫਿਰ ਵੀ ਕੰਪੈਸ਼ਨੇਟ ਗਰਾਊਂਡ ਤੇ ਜੇ ਅਸੀਂ ਅਗਰ ਕੋਈ ਹੋਰ ਵੀ ਪਰਿਵਾਰ ਚੋਂ ਐਲੀਜੀਬਲ ਬੱਚਾ ਹੈ ਤਾਂ ਉਹਦਾ ਜਿਹੜਾ ਕੇਸ ਹੈ ਅਸੀਂ ਪੁਲਿਸ ਹੈੱਡਕੁਆਟਰ 'ਤੇ ਭੇਜ।
सर, जो इन्होंने ये सुप्रीम सेक्रीफाइस दिया है, आफ्टर सेक्रीफाइस सर इनके क्या क्या बेनिफिट्स रहते हैं इनके लिए?
ਦੇਖੋ, ਹੁਣ ਮੈਂ ਪਹਿਲਾਂ ਦਾ ਤਾਂ ਨਹੀਂ ਕਹਿ ਸਕਦਾ, ਪਰ ਹੁਣ ਪੰਜਾਬ ਸਰਕਾਰ ਦੀ ਬੜੀ ਕਲੀਅਰ ਪਾਲਿਸੀ ਹੈਗੀ ਕਿ ਐਕਸ ਗ੍ਰੇਸ਼ੀਆ ਗ੍ਰਾਂਟ ਦਿੱਤੀ ਜਾਂਦੀ 1 ਕਰੋੜ ਰੁਪਏ ਦੀ, ਕੰਪੈਸ਼ਨੇਟ ਗਰਾਊਂਡ ਤੇ ਨੌਕਰੀ ਦਿੱਤੀ ਜਾਂਦੀ ਹੈਗੀ ਹੈ ਫੈਮਿਲੀ ਨੂੰ ਤਾਂ ਕਿ ਉਹਨਾਂ ਦਾ ਕੰਪਨਸੇਟ ਕਰ ਸਕੀਏ। ਜਿਹੜਾ ਇੱਕ ਬੰਦਾ ਚਲਿਆ ਜਾਂਦਾ ਹੈ, ਜਿਹਦੀ ਡੈਥ ਹੋ ਜਾਂਦੀ ਹੈ, ਉਹਨੂੰ ਕੋਈ ਕੰਪਨਸੇਟ ਇਸ ਤਰ੍ਹਾਂ ਆਪਾਂ ਕਰ ਤਾਂ ਨਹੀਂ ਸਕਦੇ, ਨਾ ਕੋਈ ਲਿਆ ਸਕਦੇ, ਲੇਕਿਨ ਇਹ ਹੈਗਾ ਕਿ ਉਹਨਾਂ ਦੇ ਪਰਿਵਾਰ ਨੂੰ ਕੋਈ ਕਿਸੇ ਤਰ੍ਹਾਂ ਦੀ ਮੁਸ਼ਕਿਲ ਨਾ ਆਵੇ, ਦਿੱਕਤ ਨਾ ਆਵੇ, ਉਹਦੇ ਵਿੱਚ ਪੰਜਾਬ ਸਰਕਾਰ ਹਮੇਸ਼ਾ, ਪੁਲਿਸ ਡਿਪਾਰਟਮੈਂਟ ਸਾਡਾ ਨਾਲ ਰਹਿੰਦਾ ਹੈ ਤੇ ਉਹਨਾਂ ਦੀ ਹਰ ਸਮੱਸਿਆ ਸੁਣ ਕੇ ਹੱਲ ਕੀਤੀ ਜਾਂਦੀ ਹੈ priority.
Thank you sir.
Thank.
ਅੱਜ ਬਲੀਦਾਨ ਦਿਵਸ।
ਜ਼ਿਲ੍ਹਾ ਮੋਹਾਲੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਦੀ ਪ੍ਰਧਾਨਗੀ ਹੇਠ ਇੱਥੇ ਪੁਲਿਸ ਕਮੈਮੋਰੇਸ਼ਨ ਡੇ ਮਨਾਇਆ ਗਿਆ ਹੈ। ਇਸ ਦਿਨ ਅਸੀਂ ਸਾਰੇ ਹੀ ਦੇਸ਼ ਦੇ ਪੁਲਿਸ ਸ਼ਹੀਦਾਂ ਨੂੰ, ਜਿਨ੍ਹਾਂ ਨੇ ਆਪਣੀ ਜਾਨ ਗਵਾਈ ਹੈ ਡਿਊਟੀ ਕਰਦੇ ਹੋਏ, ਦੇਸ਼ ਦੀ ਰੱਖਿਆ ਕਰਦੇ ਹੋਏ, ਉਹਨਾਂ ਨੂੰ ਤੇ ਉਹਨਾਂ ਦੇ ਸਾਰੇ ਹੀ ਪਰਿਵਾਰ ਨੂੰ ਨਮਨ ਕਰਦੇ ਹਾਂ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਇਹ ਇੱਕ ਦਿਵਸ ਹੈ ਜਿਸ ਤੇ ਸਾਨੂੰ ਸਾਰਿਆਂ ਨੂੰ ਹੀ ਆਪਣੀ ਪੁਲਿਸ ਫੋਰਸ ਤੇ, ਪੈਰਾਮਿਲਟਰੀ ਫੋਰਸ ਤੇ, ਬੀਐਸਐਫ ਤੇ, ਆਰਮੀ ਤੇ, ਸਾਰਿਆਂ ਤੇ ਹੀ ਸਾਨੂੰ ਮਾਣ ਮਹਿਸੂਸ ਕਰਨਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਆਪਣੀ ਜਾਨ ਗਵਾ ਕੇ ਆਪਣੀ ਡਿਊਟੀ ਕਰਦੇ ਹੈ ਤੇ ਦੇਸ਼ ਦੇ ਲਈ ਅੱਤਵਾਦ ਦੇ ਖਿਲਾਫ ਹੈ ਜਾਂ ਫਿਰ ਹੋਰ ਵੀ ਕਿਸੇ ਵੀ ਤਰ੍ਹਾਂ ਦੀ ਮਹਾਂਮਾਰੀ ਦੇ ਖਿਲਾਫ ਆਪਣੀ ਜਾਨ ਗਵਾ ਕੇ ਲੜਾਈ ਕਰਦੇ ਹੈ। ਅਸੀਂ ਇਹਨਾਂ ਨੂੰ ਸਾਰਿਆਂ ਨੂੰ ਨਮਨ ਕਰਦੇ ਹਾਂ ਤੇ ਨਾਲ ਹੀ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਸਾਡਾ ਵੀ ਫਰਜ਼ ਬਣਦਾ ਹੈ ਦੇਸ਼ ਦੀ ਰੱਖਿਆ ਦੇ ਲਈ, ਅਸੀਂ ਵੀ ਉਹ ਜ਼ਰੂਰ ਕਰੀਏ, ਆਪਣਾ ਫਰਜ਼ ਜ਼ਰੂਰ।
ਮੈਮ, ਸ਼ਹੀਦੀ ਪਰਿਵਾਰ ਨੂੰ ਸਮਟਾਈਮਸ ਕੁਝ ਮੁਸ਼ਕਲਾਂ ਆਉਂਦੀਆਂ ਨੇ, ਪ੍ਰਸ਼ਾਸਨ ਉਹਨਾਂ ਵਾਸਤੇ ਕੀ ਕਰਦਾ?
ਦੇਖੋ, ਇਹ ਇਸ ਤਰ੍ਹਾਂ ਦਾ ਇੱਕ ਮੌਕਾ ਹੁੰਦਾ ਹੈ। ਹੁਣ ਵੀ ਐਸਐਸਪੀ ਸਾਹਿਬ ਨੇ ਇੱਥੇ ਮੌਕੇ ਤੇ ਜਿੰਨੇ ਵੀ ਸ਼ਹੀਦ ਪਰਿਵਾਰ ਦੀ ਕੁਝ ਸਮੱਸਿਆਵਾਂ ਸੀਗੀਆਂ, ਉਹ ਸੁਣੀਆਂ ਨੇ ਮੌਕੇ ਤੇ, ਤੇ ਉਹਨਾਂ ਦਾ ਫਾਲੋ ਅਪ ਕੀਤਾ ਜਾਵੇਗਾ।